ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ ਸਹਸਕ੍ਰਿਤੀ ਮਹੱਲਾ ਪਹਿਲਾ।
ਇਹ ਸਹਿਸਕ੍ਰਿਤੀ ਉਚਾਰਨ ਕਰਨਾ, ਆਮ ਸਹਿਸਕ੍ਰਿਤੀ ਬੋਲ ਜਾਂਦੇ ਹਨ ਰਾਰਾ ਪੂਰਾ ਲਾ ਕੇ। ਸਹਿਸ ਕ੍ਰਿਤੀ ਯਾਨੀ ਰਾਰੇ ਨੂੰ ਸਿਆਰੀ ਲਾ ਕੇ ਬੋਲਣਾ ਹੈ। ਸ਼ਲੋਕ ਸਹਿਸਕ੍ਰਿਤੀ ਮਹੱਲਾ ਪਹਿਲਾ।
ਪੜ ਪੁਸਤਕ ਸੰਧਿਆ ਬਾਦੰ।
ਪੜ ਪੁਸਤਕ, ਸੱਸੇ ਦੇ ਹੇਠਾਂ ਤੱਤਾ ਹੈ, ਇਸ ਦਾ ਉਚਾਰਨ ਪੁਸਤਕ ਕਰਨਾ ਹੈ। ਪੜ ਪੁਸਤਕ ਸੰਧਿਆ ਬਾਦੰ।
ਸੇਲ ਪੂਜਸ ਬਗੁਲ ਸਮਾਦੰ।
ਸੇਲ ਵੀ ਪੋਲਾ ਬੋਲਣਾ ਹੈ, ਪੂਜਸ ਵੀ ਪੋਲਾ ਬੋਲਣਾ ਹੈ। ਸੇਲ ਪੂਜਸ ਬਗਲ ਸਮਾਧੰ।
ਮੁਖ ਝੂਠ ਵਿਭੂਖਣ ਸਾਰੰ। ਤ੍ਰੈਪਾਲ ਤਿਹਾਲ ਵਿਚਾਰੰ।
ਇਹ ਤ੍ਰੈ ਪਾਲ ਵਿੱਚ ਡੈਸ਼ ਦੇ ਕੇ ਲਮਕਾ ਕੇ ਬੋਲਣਾ ਹੈ, ਪਾਠ ਇਕੱਠਾ ਹੀ ਹੈ, ਤ੍ਰੈਪਾਲ ਇਕੱਠਾ ਨਹੀਂ ਕਹਿਣਾ। ਤ੍ਰੈਪਾਲ ਇੱਥੇ ਵਿਸਰਾਮ ਹੈ। ਤਿਹਾਲ ਵਿਚਾਰੰ।
ਤ੍ਰੈਪਾਲ ਤਿਹਾਲ ਵਿਚਾਰੰ। ਗਾਲ ਮਾਲਾ ਤਿਲਕ ਲਲਾਟੰ। ਧੋਤੀ ਬਸਤਰ ਕਪਾਟੰ।
ਹਾਂ, ਬਸਤਰ ਰਾਰਾ ਪੂਰਾ ਨਹੀਂ ਲਾਉਣਾ, ਹੇਠਾਂ ਰਾਰਾ ਹੈ। ਦੁਇ ਧੋਤੀ ਇੱਥੇ ਵਿਸਰਾਮ, ਬਸਤਰ ਕਪਾਟੰ।
ਜੋ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੈ ਕਰਮੰ। ਕਹੁ ਨਾਨਕ ਨਿਸ਼ਚਉ ਧਿਆਵੈ।
ਕਹੋ ਨਾਨਕ ਨਿਸ਼ਚਉ, ਪਹਿਲਾਂ ਨਿਸ਼ਚੈ ਹੈ ਫਿਰ ਨਿਸ਼ਚਉ ਪਦ ਹੈ ਅੱਗੇ। ਔਰ ਧਿਆਵੈ, ਇਹ ਹੇਠਾਂ ਅੱਧਾ ਯਈਆ ਹੈ, ਇਸ ਦਾ ਉਚਾਰਨ ਧਿਆਵੈ ਕਰਨਾ ਹੈ। ਧੱਦੇ ਸਿਆਰੀ ਐੜੇ ਕੰਨਾ ਵਾਵੇ ਦਲਾਵਾਂ, ਜਿਹੜਾ ਹੇਠਾਂ ਅੱਧਾ ਯਈਆ ਆਉਂਦਾ ਹੈ ਇਹ ਸਿਹਾਰੀ ਸੂਖਮ ਰੂਪ ਵਿੱਚ ਸਿਹਾਰੀ ਅਤੇ ਐੜਾ ਰੂਪ ਵਿੱਚ ਬੋਲਦਾ ਹੈ, ਇਸ ਕਰਕੇ ਇਸ ਦਾ ਉਚਾਰਨ ਕਰਨਾ ਹੈ। ਕਹੋ ਨਾਨਕ ਨਿਸ਼ਚਉ ਧਿਆਵੈ।
ਬਿਨ ਸਤਿਗੁਰ ਬਾਟ ਨ ਪਾਵੈ।
ਇਹ ਸਤਿਗੁਰ ਪਦ ਤੇ ਹੀ ਵਿਸਰਾਮ ਹੈ।
ਨਿਫਲੰ ਤਸ ਜਨਮਸ ਜਾਵਦ ਬ੍ਰਹਮ ਨ ਬਿੰਦਤੇ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ ਤਸ, ਇਸ ਤਰ੍ਹਾਂ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਤੱਤਾ ਸੱਸਾ ਐੜਾ, ਐੜੇ ਦੇ ਨਾਲ ਸੂਖਮ ਰੂਪ ਵਿੱਚ ਸਿਹਾਰੀ।
ਤਸ ਜਨਮਸ, ਸੱਸੇ ਨੂੰ ਸਿਹਾਰੀ ਬੋਲੇਗੀ। ਤਸ ਜਨਮਸ, ਇਸ ਤਰ੍ਹਾਂ। ਨਿਹਫਲੰ ਤਸ ਜਨਮਸ, ਇੱਥੇ ਵਿਸਰਾਮ। ਜਾਵਦ ਬ੍ਰਹਮ ਨਾ ਬਿੰਦ ਤੇ, ਬਿੰਦ ਤੇ ਇਕੱਠਾ ਪਾਠ ਕਰਨਾ ਹੈ, ਬਿੰਦ ਤੇ ਵੱਖਰਾ ਨਹੀਂ ਕਰਨਾ ਹੈ।
ਸਾਗਰੰ ਸੰਸਾਰਸ ਗੁਰ ਪ੍ਰਸਾਦੀ ਤਰਹਿ ਕੇ।
ਇਹ ਵੀ ਪਾਠ ਸਾਗਰੰ ਸੰਸਾਰਸ, ਸੰਸਾਰਸ, ਇੱਥੇ ਵਿਸਰਾਮ। ਗੁਰ ਪ੍ਰਸਾਦੀ ਤਰਹ ਕੇ, ਇਹ ਕੇ ਵੱਖਰਾ ਕਹਿਣਾ ਹੈ, ਕਈ ਵਾਰ ਤਰਹ ਕੇ ਇਕੱਠਾ ਬੋਲਿਆ ਜਾਂਦਾ। ਗੁਰ ਪ੍ਰਸਾਦੀ ਤਰਹ ਕੇ।
ਕਰਨ ਕਾਰਨ ਸਮਰੱਥ ਹੈ ਕਹੁ ਨਾਨਕ ਵਿਚਾਰ। ਕਾਰਨ ਕਰਤੇ ਵਸ ਹੈ।
ਕਾਰਨ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਕਾਰਨ ਕਰਤੇ ਵਸ ਹੈ।
ਜਿਨ ਕਲ ਰੱਖੀ ਧਾਰ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤ ਬ੍ਰਾਹਮਣ।
ਜਿਹੜੇ ਦੋਵੇਂ ਹਾਹੇ ਹਨ ਉਚਾਰਨ ਕਰਨੇ ਹਨ। ਜੋਗ ਸ਼ਬਦੰ ਗਿਆਨ ਸ਼ਬਦੰ, ਇਹ ਬੱਬੇ ਬੋਲਨੇ ਹਨ, ਸ਼ਬਦੰ ਇਸ ਤਰ੍ਹਾਂ ਨਹੀਂ ਬੋਲਣਾ। ਵੇਦ ਸ਼ਬਦੰ ਤਾ ਬ੍ਰਾਹਮਣ ਹੈ, ਹੇਠਾਂ ਰਾਰਾ ਹੈ ਅਤੇ ਹਾਹਾ ਹੈ। ਬ੍ਰਾਹਮਣ ਹੈ, ਬ੍ਰਾਹਮਣ ਹੈ, ਇਸ ਤਰ੍ਹਾਂ ਬੋਲਣਾ।
ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤ ਬ੍ਰਾਹਮਣः। ਖੱਤਰੀ ਸ਼ਬਦੰ ਸੂਰ ਸ਼ਬਦੰ।
ਇਹ ਖੇਤਰੀ ਉਚਾਰਨ ਕਰਨਾ ਹੈ। ਖੇਤਰੀ ਸ਼ਬਦੰ ਸੂਰ ਸ਼ਬਦੰ, ਯਾਨੀ ਸੂਖਮ ਰੂਪ ਚ ਖੱਖੇ ਨੂੰ ਸਿਹਾਰੀ ਲਾ ਕੇ ਐੜਾ ਤੱਤੇ ਦੇ ਹੇਠਾਂ ਰਾਰਾ ਬਿਹਾਰੀ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਖੇਤਰੀ ਸ਼ਬਦੰ ਸੂਰ ਸ਼ਬਦੰ।
ਸੂਦਰ ਸ਼ਬਦੰ ਪ੍ਰਾਕ੍ਰਿਤ ਹੈ।
ਪਰਾਕ੍ਰਿਤ ਹੈ, ਇਸ ਤਰ੍ਹਾਂ ਬੋਲਣਾ। ਪਰਾ ਅਤੇ ਕ੍ਰਿਤਹ ਦਾ ਸੰਬੰਧ ਕਰਕੇ ਲਮਕਾ ਕੇ ਬੋਲਣਾ ਹੈ। ਖੇਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪਰਾਕ੍ਰਿਤ ਹੈ।
ਸਰਬ ਸ਼ਬਦੰ ਤਾ ਏਕ ਸ਼ਬਦੰ ਜੇ ਕੋ ਜਾਣਸ ਭੇਉ।
ਸਰਬ ਸ਼ਬਦੰ ਤਾ ਏਕ ਸ਼ਬਦੰ, ਇੱਥੇ ਵਿਸਰਾਮ। ਜੇ ਕੋ ਜਾਣਸ ਭੇਉ।
ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਉ। ਏਕ ਕ੍ਰਿਸ਼ਨੰ ਤਾ ਸਰਬ ਦੇਵਾ ਦੇਵ ਦੇਵਾ ਤਾ ਆਤਮਹਿ।
ਆਤਮੰ ਸ੍ਰੀ ਬਾਸੋ ਦੇਵਾਸਿ।
ਇਕੱਠਾ ਹੀ ਪਾਠ ਬੋਲਣਾ ਹੈ। ਸੱਸੇ ਦੇ ਹੇਠਾਂ ਅੱਧਾ ਵਾਵਾ ਹੈ, ਇਹਦਾ ਉਚਾਰਨ ਹੈ ਬੱਬੇ ਕੰਨਾ ਸੱਸੇ ਔਂਕੜ ਐੜਾ, ਬਾਸ ਦਿਵਸ। ਜਿਹੜਾ ਅੱਗੇ ਹੈ ਉਹ ਦੱਦੇ ਲਾਂ ਵਾਵੇ ਉੱਤੇ ਥੋੜਾ ਜਿਹਾ ਜਿਵੇਂ ਅਧਕ ਬੋਲੀ ਦਾ ਹੈ, ਸੱਸੇ ਦੇ ਨਾਲ ਸੂਖਮ ਰੂਪ ਦੇ ਵਿੱਚ ਸਿਹਾਰੀ ਐੜਾ, ਪਾਠ ਸਾਰਾ ਉਚਾਰਨ ਕਰਨਾ ਹੈ ਬਾਸੋ ਦੇਵस्य। ਇਸ ਤਰ੍ਹਾਂ ਆਤਮੰ ਸ੍ਰੀ ਵਾਸੁਦੇਵस्य।
ਆਤਮੰ ਸ੍ਰੀ ਬਾਸੋ ਦੇਵਾਸਿ ਜੇ ਕੋਈ ਜਾਣਸ ਭੇਵ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਵ।
ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾ।
ਜਿਨ੍ਹਾਂ ਪਾਠੀ ਸਿੰਘਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਉਹ ਸਹਿਸਕ੍ਰਿਤੀ ਕਹਿ ਦਿੰਦੇ ਹਨ, ਸਹਿਸ ਹਾਹਾ ਛੱਡ ਜਾਂਦੇ ਹਨ। ਇਸ ਕਰਕੇ ਧਿਆਨ ਦੇ ਨਾਲ ਸਹਿਸਕ੍ਰਿਤੀ ਉਚਾਰਨ ਕਰਨਾ ਹੈ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ
ਸੈਭੰ ਇਕੱਠਾ ਹੀ ਬੋਲਣਾ।
ਗੁਰ ਪ੍ਰਸਾਦ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤਹਿ।
ਕਤੰਚ ਮਾਤਾ ਕਤੰਚ ਪਿਤਾ, ਇੱਥੇ ਵਿਸਰਾਮ। ਕਤੰਚ ਇੱਥੇ ਯਮਕ ਲਾ ਦੇਣੀ ਹੈ। ਕਤੰਚ ਬਨਿਤਾ ਵਿਨੋਦ ਸੁਤਹਿ, ਇਹ ਸੁਤ ਹੈ, ਹਾਹੇ ਦਲਾਵਾਂ ਨਹੀਂ ਬੋਲਣੀਆਂ, ਸੁਤਹਿ ਇਸ ਤਰ੍ਹਾਂ ਪੋਲਾ ਉਚਾਰਨ ਕਰਨਾ।
ਕਤੰਚ ਭਰਾਤ ਮੀਤ ਹਿਤ ਬੰਧਵ।
ਹਾਂ, ਕਤੰਚ ਪਦਾਂ ਤੇ ਯਮਕ ਲਾਈ ਜਾਣੀ ਹੈ। ਕਤੰਚ ਭਰਾਤ ਮੀਤ ਹਿਤ ਬੰਧਵ।
ਕਤੰਚ ਮੋਹ ਕੁਟੰਬਿਅਤੇ।
ਕਤੰਚ ਮੋਹ ਕੁਟੰਬਿਅਤੇ, ਇਸ ਦਾ ਉਚਾਰਨ ਕੁਟੰਬਿਅਤੇ ਕਰਨਾ ਹੈ, ਕੁਟੰਬ ਅਤੇ ਨਹੀਂ ਕਰਨਾ, ਕੁਟੰਬਿਅਤੇ।
ਕਤੰਚ ਚਪਲ ਮੋਹਨੀ ਰੂਪੰ।
ਚਪਲ ਪਦ ਜਿਹੜਾ ਹੈ ਇਹ ਪੋਲਾ ਹੀ ਬੋਲਣਾ, ਕਿਤੇ ਚੱਪਲ ਨਹੀਂ ਕਹਿ ਦੇਣਾ। ਕਤੰਚ ਇੱਥੇ ਯਮਕ ਲਾ ਦੇਣੀ ਹੈ। ਚਪਲ ਮੋਹਨੀ ਰੂਪੰ।
ਪੇਖੰਤੇ ਤਿਆਗੰ ਕਰੋਤ।
ਪੀਖੰਤੇ ਤਿਆਗੰ ਕਰੋਤ।
ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਦਿਅੰ ਅਚੁਤ ਤਨਹਿ।
ਦੋਵੇਂ ਤੱਤੇ ਅਚੁੱਤ ਤਨਹਿ, ਅਚੁੱਤ ਦੇ ਪਿੱਛੇ ਵੀ ਤੱਤਾ ਹੈ, ਅੱਗੇ ਵੀ ਤੱਤਾ ਹੈ, ਕਿਤੇ ਇਸ ਤਰ੍ਹਾਂ ਨਹੀਂ ਬੋਲ ਦੇਣਾ ਚੁੱਤ ਤਨਹਿ, ਅਚੁੱਤ ਤਨਹਿ। ਰਹੰਤ ਸੰਗ ਭਗਵਾਨ ਸਿਮਰਨ, ਇੱਥੇ ਵਿਸਰਾਮ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਲਬਦਿਅੰ ਅਚੁੱਤ ਤਨਹਿ।
ਤ੍ਰਿਗੰਤ ਮਾਤ ਪਿਤਾ ਸਨੇਹੰ ਤ੍ਰਿਗ ਸਨੇਹੰ ਭਰਾਤ ਬਾਂਧਵਹਿ। ਤ੍ਰਿਗ ਸਨੇਹੰ ਬਨਤਾ ਬਿਲਾਸ ਸੁਤਹਿ।
ਸਨੇਹੰ ਜਿਹੜਾ ਹੇਠਾਂ ਨੰਨਾ ਹੈ, ਲਾਂ ਜਿਹੜੀ ਹੈ ਸੱਸੇ ਦੀ ਉਹ ਨੰਨੇ ਨੂੰ ਲੱਗੇਗੀ। ਧ੍ਰਿਗ ਸਨੇਹੰ ਬਨਿਤਾ ਬਿਲਾਸ ਸੁਤਹਿ।
ਤ੍ਰਿਗ ਸਨੇਹੰ ਗਿਰਹਾਰਥ ਕਹਿ।
ਇਹ ਗਿਰਹਾਰਥ ਰਾਰਾ ਪੂਰਾ ਨਹੀਂ ਬੋਲਣਾ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਗ੍ਰਿਹਾਰਥ ਕਹਿ ਯਾਨੀ ਸੰਬੰਧਕ ਪਾਠ ਹੈ। ਗ੍ਰਿਹਾਰਥ ਕਹਿ ਧ੍ਰਿਗ ਸਨੇਹੰ, ਇੱਥੇ ਵਿਸਰਾਮ, ਗ੍ਰਿਹਾਰਥ ਕਹਿ।
ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕਹਿ।
ਸਾਧ ਸੰਗ ਸਨੇਹ ਸਤਿਅੰ, ਇੱਥੇ ਵਿਸਰਾਮ ਹੈ। ਸੁਖਿਅੰ ਬਸੰਤ ਨਾਨਕਹਿ। ਮਿਥਿਅੰਤ ਦੇਹੰ ਖੀਣੰਤ ਬਲਨੰ, ਇਹ ਮਿਥ ਅੰਤ ਨਹੀਂ ਬੋਲਣਾ। ਇਸੇ ਤਰ੍ਹਾਂ ਮਿਥਿਅੰਤ ਦੇਹੰ ਖੀਣੰਤ ਬਲਨੰ। ਵਰਧੰਤ ਜਰੂਆ ਇਤਿਅੰਤ ਮਾਇਆ ਅਤਿਅੰਤ ਆਸਾ ਆਥਿਤਯ ਭਵਨੰ। ਗਨੰਤ ਸੁਆਸਾ ਭੈਆਨ ਧਰਮੰ। ਇਹ ਵੀ ਪਾਠ ਗਨੰਤ ਸੁਆਸਾ, ਸੱਸੇ ਦੇ ਹੇਠਾਂ ਜੋ ਵਾਵਾ ਹੈ ਉਸ ਦਾ ਉਚਾਰਨ ਸੱਸੇ ਔਂਕੜ ਐੜੇ ਕੰਨਾ ਸੱਸੇ ਕੰਨਾ, ਇਸ ਤਰ੍ਹਾਂ ਸੁਆਸਾ ਕਰਨਾ ਹੈ। ਭਿਆਨ ਨਹੀਂ ਬੋਲ ਦੇਣਾ, ਪੱਬਾ ਈੜੀ ਸਿਆਰੀ ਐੜੇ ਕੰਨਾ ਨੰਨਾ ਭਿਆਨ, ਇਹ ਹੈ ਭੈਆਨ, ਪੱਬੇ ਦੇ ਦਲਾਵਾਂ ਲਾ ਕੇ ਯਾਨ ਦਾ ਉਚਾਰਨ ਇਆਨ, ਭੈਆਨ। ਗਨੰਤ ਸੁਆਸਾ ਭੈਆਨ ਧਰਮੰ। ਪਤੰਤ ਮੋਹ ਕੂਪ ਦੁਰਲਭ्य ਦੇਹੰ ਤਤ ਆਸਰਿਯੰ ਨਾਨਕ। ਪਤੰਤ ਪਦ ਤੇ ਯਮਕ ਲਾ ਦੇਣੀ ਹੈ। ਪਤੰਤ ਪੈ ਰਿਹਾ ਹੈ, ਮੋਹ ਕੂਪ ਦੁਰਲਭ्य ਦੇਹੰ, ਇੱਥੇ ਵਿਸਰਾਮ ਹੈ। ਤਤ ਆਸਰਿੰ ਨਾਨਕ, ਇਹਨੂੰ ਦੁਰਲਭ्य ਇਸ ਤਰ੍ਹਾਂ ਉਚਾਰਨ ਕਰਨਾ। ਗੋਬਿੰਦ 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 ਗੋਪਾਲ ਕਿਰਪਾ, ਇਹ ਤੀਸਰੇ ਗੋਬਿੰਦ ਪਦ ਤੇ ਵਿਸਰਾਮ ਲਾਉਣਾ ਹੈ। ਕਾਚ ਕੋਟੰ ਰਚੰਤ ਤੋਯੰ ਲੇਪਨੰ ਰਕਤ ਚਰਮਣਹਿ। ਨਵੰਤ ਦੁਆਰੰ ਭੀਤ ਰਹਿਤੰ ਬਾਇ ਰੂਪੰ ਅਸਤੰਭਨਹਿ। ਨਵੰਤ ਦੁਆਰੰ ਭੀਤ ਰਹਿਤੰ, ਇੱਥੇ ਵਿਸਰਾਮ। ਬਾਇ ਰੂਪੰ ਅਸਤੰਭਨਹਿ। ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਨੰਤ ਅਸਥਿਰੰ। ਦੁਰਲਭ ਦੇਹ ਉਦਰੰਤ ਸਾਧ ਸਰਣ ਨਾਨਕ ਹਰ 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 ਹਰੇ ਜਪੰਤ।
ਸੁਭੰਤ ਤੁਯੰ ਅਚੁੱਤ ਗੁਣਗਿਅੰ।
ਇਹ ਸੁਭੰਤ ਉਚਾਰਨ ਕਰਨਾ ਹੈ, ਵਿਚਾਲੜਾ ਮੇਲ ਕਰਕੇ। ਸੁਭੰਤ ਤੁਯੰ, ਇਸ ਦਾ ਉਚਾਰਨ ਤੋਯੰ ਨਹੀਂ ਕਰਨਾ ਹੂੜਾ ਲਾ ਕੇ, ਤੱਤੇ ਔਂਕੜ ਈੜੀ ਸਿਆਰੀ ਐੜੇ ਉੱਤੇ ਟਿੱਪੀ। ਸੁਭੰਤ ਤੁਯੰ ਅਚੁੱਤ ਗੁਣਗਿਅੰ, ਇਹ ਪੋਥੀਆਂ 'ਚ ਨਾਣੇ ਨਾਲ ਪਾਠ ਛਪਿਆ ਹੋਇਆ ਹੈ, ਪਰੰਤੂ ਪ੍ਰਾਤਨ ਸਰੂਪਾਂ 'ਚ ਨੰਨੇ ਨਾਲ ਪਾਠ ਹੈ। ਗੁਣਗਿਅੰ, ਸੁਭੰਤ ਤੁਯੰ ਅਚੁੱਤ ਗੁਣਗਿਅੰ।
ਸੁਭੰਤ ਤੁਯੰ ਅਚੁੱਤ ਗੁਣਗਿਅੰ ਪੂਰਣੰ ਪੂਰਣੰ ਬਹੁਲੋ ਕਿਰਪਾਲਾ।
ਬਹਲੋ ਆਹੀ ਔਂਕੜ ਲਾ ਕੇ, ਪੂਰਨੰ ਬਹਲੋ ਕਿਰਪਾਲਾ।
ਗੰਭੀਰੰ ਊਚੈ ਸਰਬੱਗ ਅਪਾਰਾ।
ਗੰਭੀਰੰਗ ਉੱਚੈ, ਇੱਥੇ ਵਿਸਰਾਮ। ਸਰਬੱਗ ਕਸ ਕੇ ਬੋਲਣਾ, ਸਰਬਗ ਨਹੀਂ ਕਹਿਣਾ ਹੈ। ਸਰਬੱਗ ਅਪਾਰਾ।
ਪ੍ਰਿਤਿਆ ਪ੍ਰੇਯੰ ਵਿਸਰਾਮ ਚਰਣੰ।
ਪ੍ਰਿਤਿਆ ਪ੍ਰਿਯੰ, ਇੱਥੇ ਵਿਸਰਾਮ। ਵਿਸਰਾਮ ਚਰਣੰ।
ਅਨਾਥ ਨਾਥੇ।